ਲੋ ਜੀ, ਤੁਸੀਂ ਦਰਸ਼ਨ ਕਰ ਰਹੇ ਹੋ।
ਸਦਾ ਖਾਨ।
ਕਿਹੜੇ ਰਾਹੇ
ਕਮਾਉਣਾ ਔਖਾ ਹੈ, ਕਿਹੜੇ ਰਾਹ
ਜਾਵੇ, ਮੈਂ ਬਚਨ ਕਮਾਉਣਾ ਸਤਿਗੁਰ ਦਾ।
ਸਤਿ ਸ੍ਰੀ ਅਕਾਲ ਦੋਸਤੋ, ਦਾ Thethindvloger ਚ ਤੁਹਾਡਾ ਅੱਜ ਫਿਰ ਸਵਾਗਤ ਆ। ਅੱਜ ਆਪਾਂ ਜਾ ਰਹੇ ਹਾਂ dhamtan sahib। ਆਪਾਂ ਸੁਨਾਮ ਤੋਂ ਆਏ ਹਾਂ, ਤਾਂ ਆਪਾਂ ਨੂੰ dhamtan sahib ਜਾਣ ਲਈ ਪਹਿਲਾਂ tohana ਆਉਣਾ ਪਿਆ ਤੇ ਉੱਥੋਂ 15 ਕਿਲੋਮੀਟਰ ਵਾਂਗੂ dhamtan sahib ਰਹਿ ਜਾਂਦਾ। ਤਾਂ ਵੀਡੀਓ ਨੂੰ ਪੂਰਾ ਦੇਖੋ ਤੇ ਕਰਾਉਂਦੇ ਹਾਂ ਤੁਹਾਨੂੰ dhamtan sahib ਦੇ ਦਰਸ਼ਨ। ਆਓ ਚਲੋ, ਆਪਾਂ ਐਂਟਰ ਹੋ ਗਏ ਹਾਂ dhamtan sahib 'ਚ। ਉਹ ਜਿੱਥੋਂ ਟਰੈਕਟਰ ਆ ਰਿਹਾ, ਉਧਰ ਸਾਈਡ ਮੋੜਨਾ ਆਪਾਂ ਨੇ। ਇਹ ਰੋਡ ਤੇ ਗੁਰੂ ਰਵਿਦਾਸ ਜੀ ਦਾ gurughar ਹੈ ਜੀ, ਉਹ ਸਾਹਮਣੇ dhamtan sahib ਆ ਜੀ ਨਾਲ ਹੀ। ਇਹ ਇੱਥੇ ਦੀ ਪਾਰਕਿੰਗ ਹੈ ਜੀ ਸਾਰੀ। ਸਿੱਖ ਧਰਮ ਦਾ ਇੱਕ ਤੀਰਥ ਸਥਲ ਹੈ ਜੀ ਇਹ।
gurutegbahadur ਜੀ।
ਲੋ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇੱਕ ਬਹੁਤ ਹੀ ਸੋਹਣੇ ਸਥਾਨ ਦੀ ਤੇ ਇਤਿਹਾਸਕ ਸਥਾਨ ਦੀ, ਜਿਹਨੂੰ ਗੁਰਦੁਆਰਾ ਸ਼੍ਰੀ ਤੇਗ ਬਹਾਦਰ ਜੀ dhamtan sahib ਦੇ ਨਾਮ ਤੇ ਜਾਣਿਆ ਜਾਂਦਾ ਹੈ। ਇਤਿਹਾਸਕਾਰਾਂ ਦਾ ਦੱਸਣਾ ਹੈ ਜੀ ਕਿ ਇੱਥੇ gurutegbahadur ਜੀ ਦੇ ਮੁਬਾਰਕ ਚਰਨ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਤਿੰਨ ਵਾਰ ਇਸ ਸਥਾਨ ਤੇ ਪੜੇ ਨੇ। ਤਾਂ ਚਲੋ ਜੀ, ਚੱਲਦੇ ਹਾਂ ਅੰਦਰ ਤੇ ਕਰੀਏ gurusahib ਦੇ ਦਰਸ਼ਨ।
ਕਰ ਆਪਣੇ ਸਦਾ ਸਦਾ ਰੰਗ ਮਾਣ।
ਹਮਰੀ ਗਲਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ।
ਇਹ ਕੁਝ ਬਾਹਰ ਦਾ ਇੰਟਰਫੇਸ ਹੈ ਜੀ।
ਹਾਥ ਦੇ ਰਾਖੀ ਕਰ ਆਪਣੇ, ਸਦਾ ਸਦਾ ਰੰਗ ਮਾਨ।
ਆਹ ਲੀਲੇ ਰੰਗ ਦਾ ਲੱਕੜ ਦਾ ਗੇਟ ਤਕਰੀਬਨ 150 ਤੋਂ 200 ਸਾਲ ਪੁਰਾਣਾ ਹੈ ਜੀ।
ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਨ ਖਾਨ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਨ ਖਾਨ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ।
ਲੋ ਜੀ, ਕਰੋ ਉਸ ਸਥਾਨ ਦੇ ਦਰਸ਼ਨ ਜਿੱਥੇ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ gurutegbahadur ਜੀ ਦੇ ਚਰਨ ਪਏ ਸੀ।
ਸਿਰ
ਵਾਹਿਗੁਰੂ।
ਸਾਹੋ, ਜਿਸ ਪਾਸ ਬੈਠਿਆ ਸੋਹੀਐ।
ਲੋ ਜੀ, ਆਪਾਂ ਦਰਸ਼ਨ ਕਰ ਲਏ ਆ ਤੇ ਹੁਣ ਆਪਾਂ ਜਾ ਰਹੇ ਹਾਂ ਸਰੋਵਰ ਦੀ ਤਰਫ।
ਕਮਾਉਣਾ ਔਖਾ ਹੈ, ਬਚਨ ਕਮਾਉਣਾ ਔਖਾ ਹੈ।
ਕਮਾਉਣਾ ਔਖਾ ਹੈ, ਬਚਨ ਕਮਾਉਣਾ ਔਖਾ ਹੈ, ਕਮਾਉਣਾ ਔਖਾ ਹੈ।
ਹਾਂਜੀ, ਬਚਨ ਕਮਾਉਣਾ ਔਖਾ ਹੈ, ਬਚਨ ਕਮਾਉਣਾ ਔਖਾ ਹੈ।
ਬਚਨ ਕਮਾਉਣਾ ਔਖਾ ਹੈ, ਬਚਨ ਕਮਾਉਣਾ ਔਖਾ ਹੈ। ਜੀ ਬਚਨ ਕਮਾਉਣਾ ਔਖਾ ਹੈ, ਬਚਨ ਕਮਾਉਣਾ ਔਖਾ ਹੈ।
ਉਹ ਕਿਹੜੇ ਰਾਹੇ ਪੈ ਗਿਆ ਮਨਾ ਤੂੰ, ਕਿਹੜੇ ਰਾਹੇ ਪੈ ਗਿਆ? ਬਚਨ ਕਮਾਉਣਾ ਔਖਾ ਹੈ, ਬਚਨ ਕਮਾਉਣਾ ਔਖਾ ਹੈ।
ਕਿਹੜੇ ਰਾਹੇ ਪੈ ਗਿਆ, ਬਚਨ ਕਮਾਉਣਾ ਔਖਾ ਹੈ, ਬਚਨ ਕਮਾਉਣਾ ਔਖਾ ਹੈ।
ਮਨਾ ਕਿਹੜੇ ਰਾਹੇ ਪੈ ਗਿਆ, ਬਚਨ ਕਮਾਉਣਾ ਔਖਾ ਹੈ, ਬਚਨ ਕਮਾਉਣਾ ਔਖਾ ਹੈ।
ਹਾਂਜੀ, ਕਿਹੜੇ ਰਸਤੇ ਪੈ ਗਿਆ ਮਨਾ ਤੂੰ, ਕਿਹੜੇ ਰਾਹੇ ਪੈ ਗਿਆ, ਬਚਨ ਕਮਾਉਣਾ ਔਖਾ ਹੈ, ਬਚਨ ਕਮਾਉਣਾ ਔਖਾ ਹੈ।
ਮਨਾ ਕਿਹੜੇ ਰਸਤੇ
ਲੋ ਜੀ, ਇਸ਼ਨਾਨ ਕਰਕੇ ਹੁਣ ਆਪਾਂ ਜਾ ਰਹੇ ਹਾਂ ਗੁਰੂ ਘਰ ਲੰਗਰ ਛਕਣ।
ਕਹਿੰਦਾ ਨਹੀਂ ਬਈ, ਮੈਂ ਬਚਨ ਕਮਾਉਣਾ ਸਤਿਗੁਰ ਦਾ, ਬਚਨ ਕਮਾਉਣਾ ਸਤਿਗੁਰ ਦਾ, ਬਚਨ ਕਮਾਉਣਾ।
ਬਚਨ ਕਮਾਉਣਾ ਸਤਿਗੁਰ ਦਾ, ਬਚਨ ਕਮਾਉਣਾ ਸਤਿਗੁਰ ਦਾ। ਮੈਂ ਬਚਨ ਕਮਾਉਣਾ ਸਤਿਗੁਰ ਦਾ, ਬਚਨ ਕਮਾਉਣਾ ਸਤਿਗੁਰ ਦਾ।
Jind ਜਾਂਦੀ ਐ ਤਾਂ ਜਾਵੇ, ਜਾਂਦੀ ਐ ਤਾਂ ਜਾਵੇ, ਮੈਂ ਬਚਨ ਕਮਾਉਣਾ ਸਤਿਗੁਰ ਦਾ, ਬਚਨ ਕਮਾਉਣਾ ਸਤਿਗੁਰ ਦਾ।
ਜਾਂਦੀ ਐ ਤਾਂ ਜਾਵੇ, ਬਚਨ ਕਮਾਉਣਾ ਸਤਿਗੁਰ ਦਾ, ਬਚਨ ਕਮਾਉਣਾ ਸਤਿਗੁਰ ਦਾ।
ਲੋ ਜੀ, ਆਪਾਂ ਦਰਸ਼ਨ ਕਰ ਲਏ ਆ, ਹੁਣ ਆਪਾਂ ਜਾ ਰਹੇ ਹਾਂ ਲੰਗਰ। ਸਾਹਮਣੇ ਪਾਰਕ ਵਗੈਰਾ ਬਣਿਆ ਹੋਇਆ।
Jind ਜਾਂਦੀ ਐ ਤਾਂ ਜਾਵੇ, ਬਚਨ ਕਮਾਉਣਾ ਸਤਿਗੁਰ ਦਾ, ਬਚਨ ਕਮਾਉਣਾ ਸਤਿਗੁਰ ਦਾ।
ਗੁਰਮੁਖ ਪਿਆਰਿਓ, ਨਾਲ ਦੇ ਸੇਵਾਦਾਰ ਕਹਿੰਦੇ ਭੂਮੀਆ ਜੀ ਤੁਸੀਂ ਨਾ ਜਾਇਓ। ਕਹਿੰਦਾ ਕਿਉਂ ਬਈ? ਮੇਰੇ ਕਰਕੇ ਹੋਰ ਵਿਚਾਰੇ ਗਰੀਬ ਚੋਰ ਮਾਰੇ ਜਾ ਰਹੇ ਐ, ਪਹਿਰੇਦਾਰਾਂ ਤੇ ਮਾਰਾਂ ਪੈ ਰਹੀਆਂ ਨੇ, ਕਿਉਂ ਨਾ ਜਾਵਾਂ? ਕਹਿੰਦੇ ਤੁਸੀਂ ਮਾਰੇ ਜਾਓਗੇ। ਆਖੋ ਸਤਨਾਮ।
ਲੋ ਜੀ, ਇਹ ਸੀ ਵੀਡੀਓ dhamtan sahib ਦੀ। ਇਸੇ ਤਰ੍ਹਾਂ ਵੀਡੀਓ ਨੂੰ ਕਰਦੇ ਸਮਾਪਤ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।